ਸ਼ਹੀਦਾਂ ਦੀ ਧਰਤੀ ਤੇ ਇੱਕ ਜਿਹੜੀ ਨਵੀਂ ਰਾਜਨੀਤਿਕ ਪਾਰਟੀ ਸ਼੍ਰੋਮਣੀ Akali Dal ਵਾਰਸ ਪੰਜਾਬ ਦੇ ਦਾ ਆਗਾਜ਼ ਹੋਇਆ, ਬਹੁਤ ਚੰਗੀ ਗੱਲ ਆ। ਤੋਂ ਪਹਿਲਾਂ ਹੋਰ ਵੀ ਬਹੁਤ ਪਾਰਟੀਆਂ ਬਣੀਆਂ ਨੇ, ਰਾਜਨੀਤਿਕ ਧਿਰਾਂ ਬਣੀਆਂ ਨੇ, ਉਹਨਾਂ ਨੇ ਕੋਈ ਪੰਜਾਬ ਵਾਸਤੇ ਐਡਾ ਕਾਰਜ ਨਹੀਂ ਕਰਿਆ, ਪੰਜਾਬ ਦੀ ਗੱਲ ਨਹੀਂ ਕਰੀ। ਜੇ ਇੱਥੇ ਸ਼੍ਰੋਮਣੀ Akali Dal ਪਹਿਲਾਂ ਹੋਇਆ ਬਾਦਲ ਧੜਾ, ਉਹਨਾਂ ਦੀ ਵੀ ਬੀਜੇਪੀ ਆਰਐਸਐਸ ਦਿੱਲੀ ਦੇ ਨਾਲ ਜਾਰੀ ਰਹੀ। ਕਾਂਗਰਸ ਆ, ਉਹ ਵੀ ਉੱਥੋਂ ਦਿੱਲੀ ਤੋਂ ਚੱਲਦੀ ਰਹੀ। ਜਿਹੜੇ ਆਪ ਵਾਲੇ ਨੇ, ਇਹ ਵੀ ਉੱਥੋਂ ਦਿੱਲੀ ਤੋਂ ਚੱਲਦੇ ਨੇ। ਭਾਜਪਾ ਤਾਂ ਹੈ ਹੀ ਦਿੱਲੀ ਦੀ ਆ। ਅੱਜ ਉਹ ਸਾਨੂੰ ਜਿਹੜਾ ਹੈਗਾ ਇੱਕ ਪਾਰਟੀ ਮਿਲੀ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਇਸ ਮੁਹਿੰਮ ਦੇ ਨਾਲ ਜੁੜੀਏ। Bhai Amritpal ਸਿੰਘ ਨੇ ਕਿਸੇ ਬਿਨਾਂ ਲਾਲਚ ਤੋਂ ਜਦੋਂ ਉਹ ਬਾਹਰੋਂ ਆਏ ਨੇ, ਉਹਨਾਂ ਨੇ ਆਉਣ ਸਾਰ ਇੱਕ ਪੰਜਾਬ ਦੇ ਜਿਹੜੇ ਸਾਡਾ ਦਰਿਆ ਚੱਲਦਾ ਸੀ, ਸੱਤਵਾਂ ਕਹਿੰਦੇ ਛੇਵਾਂ ਦਰਿਆ ਨਸ਼ਿਆਂ ਦਾ, ਉਹਨੂੰ ਰੋਕਣ ਵਾਸਤੇ ਜਿਹੜੀ ਇੱਕ ਮੁਹਿੰਮ ਚਲਾਈ ਖਾਲਸਾ ਵਹੀਰ ਦੇ ਨਾਂ ਤੇ। ਜਿਹੜੇ ਗੁਰਸਿੱਖ ਸੀ, ਅੰਮ੍ਰਿਤਧਾਰੀ ਸਿੰਘ, ਜਿਹੜੇ ਗੁਰੂ ਨਾਲ ਟੁੱਟੇ ਹੋਏ ਸੀਗੇ ਆਮ ਲੋਕ, ਉਹਨਾਂ ਨੂੰ ਅੰਮ੍ਰਿਤ ਛਕਾਏ, ਗੁਰੂ ਵਾਲੇ ਸਿੰਘ ਸਜਾਇਆ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ ਤੇ ਅੱਜ Akali Dal ਵਾਰਸ ਪਾਰਟੀ ਦਾ ਆਗਾਜ਼ ਹੋਇਆ ਹੈ, ਤਾਂ ਹਰ ਵਰਗ ਦੇ ਲੋਕ ਇੱਥੇ ਪਹੁੰਚੇ ਹੈ। ਤਾਂ ਬਾਬਾ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਸਰ, ਤੁਸੀਂ ਜਿੱਥੇ ਵੀ ਲੋੜ ਪੈਂਦੀ ਹੈ, ਭਾਵੇਂ ਉਹ ਕਿਸਾਨੀ ਅੰਦੋਲਨ ਹੋਵੇ, ਜਿੱਥੇ ਵੀ ਕੋਈ ਵੀ ਪੰਜਾਬ ਵਾਸਤੇ ਜੇ ਕੋਈ ਸਮਾਜ ਵਾਸਤੇ ਚੰਗੀ ਗੱਲ ਹੈ, ਉੱਥੇ ਪਹੁੰਚਦੇ ਆ। ਅੱਜ ਤੁਹਾਨੂੰ ਕੀ ਚੰਗਾ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ Mukatsar Sahib ਦੇ ਸਮੂਹ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸ਼ਹੀਦਾਂ ਦੀ ਧਰਤੀ ਤੇ ਇੱਕ ਜਿਹੜੀ ਨਵੀਂ ਰਾਜਨੀਤਿਕ ਪਾਰਟੀ ਸ਼੍ਰੋਮਣੀ Akali Dal ਵਾਰਸ ਪੰਜਾਬ ਦੇ ਦਾ ਆਗਾਜ਼ ਹੋਇਆ, ਬਹੁਤ ਚੰਗੀ ਗੱਲ ਆ। ਦੇਖੋ, ਉਹਦੇ ਪਹਿਲਾਂ ਹੋਰ ਵੀ ਬਹੁਤ ਪਾਰਟੀਆਂ ਬਣੀਆਂ ਨੇ, ਰਾਜਨੀਤਿਕ ਧਿਰਾਂ ਬਣੀਆਂ ਨੇ, ਉਹਨਾਂ ਨੇ ਕੋਈ ਪੰਜਾਬ ਵਾਸਤੇ ਐਡਾ ਕਾਰਜ ਨਹੀਂ ਕਰਿਆ, ਪੰਜਾਬ ਦੀ ਗੱਲ ਨਹੀਂ ਕਰੀ ਤੇ ਉਹਨਾਂ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ, ਲੋਕ ਮੂੰਹ ਨਹੀਂ ਲਾਉਂਦੇ ਹੈਗੇ। ਤੇ ਸਾਨੂੰ ਇੱਕ ਖੇਤਰੀ ਪਾਰਟੀ ਦਾ ਜਿਹੜਾ ਸੀਗਾ ਉਹ ਚਾਹੀਦੀ ਸੀ। ਜੇ ਇੱਥੇ ਸ਼੍ਰੋਮਣੀ Akali Dal ਪਹਿਲਾਂ ਹੋਇਆ ਬਾਦਲ ਧੜਾ, ਉਹਨਾਂ ਦੀ ਵੀ ਬੀਜੇਪੀ ਆਰਐਸਐਸ ਦਿੱਲੀ ਦੇ ਨਾਲ ਜਾਰੀ ਰਹੀ। ਕਾਂਗਰਸ ਆ, ਉਹ ਵੀ ਉੱਥੋਂ ਦਿੱਲੀ ਤੋਂ ਚੱਲਦੀ ਰਹੀ। ਜਿਹੜੇ ਆਪ ਵਾਲੇ ਨੇ, ਇਹ ਵੀ ਉੱਥੋਂ ਦਿੱਲੀ ਤੋਂ ਚੱਲਦੇ ਨੇ। ਭਾਜਪਾ ਤਾਂ ਹੈ ਹੀ ਦਿੱਲੀ ਦੀ ਆ। ਤੇ ਜਿਹੜਾ ਉਹ ਚਾਹੀਦਾ ਜਿਹੜੇ ਸਾਨੂੰ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਹੱਕਾਂ ਦੀ ਗੱਲ ਕਰੇ। ਤੇ ਅੱਜ ਉਹ ਸਾਨੂੰ ਜਿਹੜਾ ਹੈਗਾ ਇੱਕ ਪਾਰਟੀ ਮਿਲੀ ਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਇਸ ਮੁਹਿੰਮ ਦੇ ਨਾਲ ਜੁੜੀਏ। Bhai Amritpal ਸਿੰਘ ਨੇ ਕਿਸੇ ਬਿਨਾਂ ਲਾਲਚ ਤੋਂ ਜਦੋਂ ਉਹ ਬਾਹਰੋਂ ਆਏ ਨੇ, ਉਹਨਾਂ ਨੇ ਆਉਣ ਸਾਰ ਇੱਕ ਪੰਜਾਬ ਦੇ ਜਿਹੜੇ ਸਾਡਾ ਦਰਿਆ ਚੱਲਦਾ ਸੀ, ਸੱਤਵਾਂ ਕਹਿੰਦੇ ਛੇਵਾਂ ਦਰਿਆ ਨਸ਼ਿਆਂ ਦਾ, ਉਹਨੂੰ ਰੋਕਣ ਵਾਸਤੇ ਜਿਹੜੀ ਇੱਕ ਮੁਹਿੰਮ ਚਲਾਈ ਖਾਲਸਾ ਵਹੀਰ ਦੇ ਨਾਂ ਤੇ। ਜਿਹੜੇ ਗੁਰਸਿੱਖ ਸੀ, ਅੰਮ੍ਰਿਤਧਾਰੀ ਸਿੰਘ, ਜਿਹੜੇ ਗੁਰੂ ਨਾਲ ਟੁੱਟੇ ਹੋਏ ਸੀਗੇ ਆਮ ਲੋਕ, ਉਹਨਾਂ ਨੂੰ ਅੰਮ੍ਰਿਤ ਛਕਾਏ, ਗੁਰੂ ਵਾਲੇ ਸਿੰਘ ਸਜਾਇਆ, ਹਜ਼ਾਰਾਂ ਨੌਜਵਾਨਾਂ ਨੂੰ ਅਨੰਦਪੁਰ ਸਾਹਿਬ ਦੀ ਵਾਪਸੀ ਕੀਤੀ। ਪਹਿਲਾਂ ਆਪ ਅੰਮ੍ਰਿਤ ਛਕਿਆ, ਫਿਰ ਹੋਰ ਨੌਜਵਾਨਾਂ ਨੂੰ ਛਕਾਇਆ, ਫਿਰ ਹਜ਼ਾਰਾਂ ਦੀ ਗਿਣਤੀ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਵਧੀਆ ਜੀਵਨ ਦਿੱਤਾ। ਤੇ ਇਹ ਉਹਨਾਂ ਨੇ ਦੋ ਮੁੱਦੇ ਲੈ ਕੇ ਚੱਲੇ ਸੀ, ਅੱਜ ਵੀ ਉਹੀ ਮੁੱਦੇ ਨੇ। ਅੱਜ ਵੀ ਜਿਹੜਾ ਸਾਡਾ ਪੰਜਾਬ ਆ, ਨਿੱਤ ਹੀ ਜਿਹੜਾ ਕੋਈ ਨਾ ਕੋਈ ਨੌਜਵਾਨ ਇੱਥੇ ਮਰਦਾ ਨਸ਼ਿਆਂ ਦੇ ਨਾਲ, ਤੇ ਇਹਨਾਂ ਨੂੰ ਰੋਕਣ ਵਾਸਤੇ ਸਾਨੂੰ ਚੰਗੇ ਬੰਦਿਆਂ ਦੀ ਲੋੜ ਆ ਤੇ ਉਹ ਇਹ ਦੇ ਸਕਦੇ ਨੇ, ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਜਿਹੜੇ ਉਦੋਂ ਪਹਿਲਾਂ ਪਾਰਟੀਆਂ ਹੋਈਆਂ ਨੇ, ਉਹਨਾਂ ਨੇ ਚੱਲੇ ਹੋਏ ਕਾਰਤੂਸ ਨੇ, ਉਹਨਾਂ ਨੇ ਪੰਜਾਬ ਦਾ ਭਲਾ ਨਹੀਂ ਕੀਤਾ। ਰਾਜ ਤਾਂ ਜ਼ਰੂਰ ਕੀਤਾ ਇੱਥੇ ਪੰਜਾਬ ਤੇ, ਸੜਕਾਂ ਦੇਤੀਆਂ ਸਾਨੂੰ, ਸਾਨੂੰ ਪੁਲ ਦੇਤੇ, ਸਾਨੂੰ ਆਟਾ ਦਾਲ ਦੇਤੀ, ਪੰਜਾਬ ਦਾ ਭਲਾ ਨਹੀਂ ਕੀਤਾ। ਨਸ਼ਾ ਵੀ ਉਹਨਾਂ ਨੇ ਲਿਆਂਦਾ, ਸਾਰਾ ਕੁਛ ਹੀ ਉਹਨਾਂ ਨੇ ਲਿਆਂਦਾ। ਤੇ ਇਸ ਕਰਕੇ ਸਾਨੂੰ ਇਹ ਪੰਜਾਬ ਜਿਹੜੇ ਮੁੱਖ ਮੁੱਦੇ ਨੇ, ਇਹਨਾਂ ਨੂੰ ਲੈ ਕੇ ਜਿਹੜੀ ਇਹ ਪਾਰਟੀ ਬਣੀ ਆ, ਇਹਨਾਂ ਦਾ ਸਾਥ ਦੇਣਾ ਚਾਹੀਦਾ।
ਜਿਹੜੀਆਂ ਪਹਿਲਾਂ ਪੰਥਕ ਪਾਰਟੀਆਂ ਸੀ, ਤੁਸੀਂ ਜ਼ਿਕਰ ਤਾਂ ਵੈਸੇ ਕਰਤਾ ਹੈ, ਸ਼੍ਰੋਮਣੀ Akali Dal ਬਾਦਲ, ਸ਼੍ਰੋਮਣੀ Akali Dal ਮਾਨ।
ਦੇਖੋ, Akali Dal ਜਿਹੜਾ ਬਾਦਲ ਆ ਨਾ, ਬਾਦਲ ਦੇ ਨੇ ਤਾਂ ਹੁਣ ਪਹਿਲਾਂ ਹੀ RSS BJP ਦੇ ਨਾਲ ਉਹਦੀ ਜਾਰੀ ਰਹੀ ਆ, ਉਹਨਾਂ ਦੇ ਨਾਲ ਚੱਲਦਾ ਰਿਹਾ। ਹੁਣ ਉਹਨਾਂ ਨੇ ਦੌੜ ਪਿਛੜਾ ਪਤਾ ਉਹਨੂੰ ਲੱਗ ਗਿਆ ਵੀ ਇਹਨਾਂ ਦੇ ਹੁਣ ਪੱਲੇ ਥੱਲੇ ਕੱਖ ਨਹੀਂ, ਉਹਨਾਂ ਨੂੰ ਛੱਡਤਾ ਖਹਿੜਾ, ਹੁਣ ਉਹਨਾਂ ਨੂੰ ਨਿੰਦੀ ਜਾਂਦੇ ਨੇ। ਦੇਖੋ, ਜਿਹੜੀ ਸ਼੍ਰੋਮਣੀ Akali Dal ਮਾਨ ਸਾਹਿਬ ਨੇ, ਉਹ ਪੰਜਾਬ ਦੀ ਗੱਲ ਕਰਦੇ ਨੇ, ਪਰ ਉਹ ਵੀ ਕਿਤੇ ਨਾ ਕਿਤੇ ਇਹ ਨਾਕਾਮ ਰਹੇ ਨੇ ਵੀ ਪੰਜਾਬ ਦੇ ਵਿੱਚ ਅਸੀਂ ਜਾ ਕੇ ਲੋਕਾਂ ਨੂੰ ਨਾਲ ਇਕੱਠ ਨੂੰ ਜੋੜ ਲਈਏ। ਤੁਸੀਂ ਦੇਖੀ ਉਹਨਾਂ ਦਾ ਹਾਲ ਵੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਪੰਜਾਬ ਦੀ ਜਿਹੜਾ ਗੱਲ ਕਰਦਾ, ਚਾਹੇ ਮਾਨ ਸਾਹਿਬ ਨੇ, ਅਸੀਂ ਉਹਨਾਂ ਨਾਲ ਵੀ ਖੜ੍ਹੇ ਹਾਂ। ਜੀ Amritpal ਸਿੰਘ ਜਿਹੜੇ ਪੰਜਾਬ ਦੀ ਗੱਲ ਕਰਦਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਜਵਾਨੀ ਦੀ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਨਹੀਂ, ਜੋ ਸੋਚ ਲੈ ਕੇ ਤੁਸੀਂ ਇੱਥੇ ਅੱਜ ਪਹੁੰਚੇ ਆ, ਆਪਦੀ ਸੰਗਤ ਦੇ ਨਾਲ ਇੱਥੇ ਪਹੁੰਚੇ ਆ, ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੋਚ ਦੇ ਉੱਤੇ ਇਹ ਪਾਰਟੀ ਖਰੀ ਉਤਰੂਗੀ?
ਦੇਖੋ, ਉਤਰਨਾ ਚਾਹੀਦਾ। ਜੇ ਨਹੀਂ ਖਰੀ ਉਤਰੂਗੀ, ਫਿਰ ਲੋਕ ਜਿੱਥੇ ਹੋਰ ਤੋਂ ਇਹਨਾਂ ਨੂੰ ਤੋੜ ਦੇਣਗੇ। ਜਿਹੜਾ ਕੋਈ ਹੱਕ ਸੱਚ ਤੇ ਲੜੂ, ਅਸੀਂ ਉਹਦੇ ਨਾਲ ਹਮੇਸ਼ਾ ਖੜ੍ਹੇ ਹਾਂ। ਜਿਹੜੇ ਪੰਜਾਬ ਦੇ ਮੁੱਦਿਆਂ ਸੜਕੂ, ਅਸੀਂ ਉਹ ਤੋਂ ਦੂਰ ਖੜਾਂਗੇ। ਜੇ ਪੰਜਾਬ ਦੇ ਮੁੱਦਿਆਂ ਸੜਕ ਜਾਣਗੇ, ਇਹਨਾਂ ਤੋਂ ਪਰੇ ਹੋ ਜਾਵਾਂਗੇ।
ਜੋ ਪਾਰਟੀ ਲਈ ਸਟੇਜ ਤੋਂ ਐਲਾਨ ਕੀਤਾ ਹੈ, ਜਿਵੇਂ ਹੁਣ ਇਹਨਾਂ ਨੇ ਪ੍ਰਧਾਨ ਜਾਂ ਮੁੱਖ ਸੇਵਾਦਾਰ ਕਹਿ ਲਈਏ ਆਪਾਂ Amritpal ਸਿੰਘ ਨੂੰ ਬਣਾਇਆ, ਤੇ ਪੰਜ ਜਿਹੜੇ ਵਿਅਕਤੀਆਂ ਦੇ ਨਾਮ ਵੀ ਜਿਹੜੇ ਜਨਤਕ ਕੀਤੇ ਆ, ਜੇਕਰ Amritpal ਜਿੰਨਾ ਚਿਰ ਬਾਹਰ ਨਹੀਂ ਆਉਂਦਾ ਉਹ ਇਸ ਪਾਰਟੀ ਨੂੰ ਚਲਾਉਣਗੇ, ਉਸ ਦੇ ਨਾਲ ਸਹਿਮਤ ਹੋ ਤੁਸੀਂ?
ਬਿਲਕੁਲ ਬਿਲਕੁਲ, ਜੋ ਇਹਨਾਂ ਨੇ ਕਰਿਆ ਸੀ ਉਹਨਾਂ ਨਾਲ ਸਹਿਮਤ ਹਾਂ, ਜੋ ਇਹਨਾਂ ਨੇ ਕਰਿਆ ਸਭ ਸਹਿਮਤ ਅਸੀਂ, ਪਰ ਉਸ ਨੂੰ ਤਕੜੇ ਹੋ ਕੇ ਚਲਾਉਣ। ਪੰਜਾਬ ਦੇ ਲੋਕਾਂ ਦਾ ਜਿਹੜਾ ਦਿਲ ਵਿਸ਼ਵਾਸ ਹੋ ਜਿੱਤਣਾ, ਫਿਰ ਗੱਲ ਬਣ ਜਾਣੀ ਆ।
ਜਿਹੜੇ 15 ਦੇ ਕਰੀਬ ਮੁੱਦੇ ਰੱਖੇ ਹੈ ਉਹਨਾਂ ਨਾਲ ਸਹਿਮਤ ਹੋ ਫਿਰ?
ਬਿਲਕੁਲ ਚਾਹੀਦੇ ਨੇ, ਚਾਹੀਦੇ, ਸਾਡੇ ਪੰਜਾਬ ਦੀ ਲੋੜ ਅੱਜ। ਅਨੰਦਪੁਰ ਸਾਹਿਬ ਦਾ ਮਤਾ, ਪੰਜਾਬ ਦੇ ਪਾਣੀਆਂ ਦਾ ਮਤਾ, ਕਿਸਾਨੀ ਦਾ ਮਤਾ, ਮਜ਼ਦੂਰਾਂ ਦਾ ਮਤਾ, ਸਾਤੋਂ ਚੰਡੀਗੜ੍ਹ ਖੋਲ੍ਹਿਆ, ਉਹ ਪੰਜਾਬ ਦੇ ਹੱਕਾਂ ਦੀ ਗੱਲ, ਇਹ ਸਾਰਾ ਕੁਝ ਚਾਹੀਦਾ। ਨਸ਼ਿਆਂ ਨੂੰ ਦੂਰ ਕਰਨ ਦੀ ਗੱਲ, ਅਸੀਂ ਸਾਰਿਆਂ ਨਾਲ ਸਹਿਮਤ ਹਾਂ।
ਧੰਨਵਾਦ। ਤਾਂ ਸੁਣਿਆ ਤੁਸੀਂ, ਤਾਂ ਇਹ ਸਨ ਬਾਬਾ ਰਾਜਾ ਰਾਜ ਸਿੰਘ ਜੀ। ਤਾਂ ਇਹਨਾਂ ਨੇ ਬਿਲਕੁਲ ਜਿਹੜਾ ਡਟ ਕੇ ਜਿਹੜਾ ਇਸ ਪਾਰਟੀ ਦਾ ਜਿਹੜਾ ਅੱਜ ਨਵਾਂ ਆਗਾਜ਼ ਹੋਇਆ, ਉਸ ਦਾ ਬਿਲਕੁਲ ਸਾਥ ਦਿੱਤਾ। ਇਹਨਾਂ ਨੇ ਕਿਹਾ ਹੈ ਕਿ ਅਸੀਂ ਡਟ ਕੇ ਉਹਦੇ ਨਾਲ ਖੜੇ ਹਾਂ। ਜੇਕਰ ਇਹ ਪਾਰਟੀ ਜਿਹੜੇ ਕੰਮ ਇਹਨਾਂ ਨੇ ਕਹੇ ਆ, ਜੋ ਜਨਤਕ ਕੀਤੇ ਆ, ਇਹਨਾਂ ਗੱਲਾਂ ਤੇ ਖਰੀ ਉਤਰੂਗੀ ਤਾਂ ਅਸੀਂ ਇਸ ਦੇ ਨਾਲ ਕਰਾਂਗੇ। ਜਿਵੇਂ ਹੁਣ ਪਹਿਲੀਆਂ ਪਾਰਟੀਆਂ ਤੇ ਇਹਨਾਂ ਨੇ ਕਾਫੀ ਜਿਹੜੇ ਸਵਾਲ ਵੀ ਖੜੇ ਕੀਤੇ ਆ। ਤਾਂ ਦੇਖਦੇ ਹਾਂ ਹੁਣ ਜਿਸ ਤਰੀਕੇ ਦੇ ਨਾਲ, ਜਿਸ ਸੋਚ ਦੇ ਨਾਲ ਅੱਜ ਲੋਕ ਇਸ ਪਾਰਟੀ ਦੇ ਸਮਰਥਨ ਦੇ ਵਿੱਚ ਆਏ ਨੇ, ਤਾਂ ਇਹ ਪਾਰਟੀ ਉਹਨਾਂ ਲੋਕਾਂ ਦੀ ਸੋਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਖਰੀ ਉਤਰੂਗੀ ਜਾਂ ਨਹੀਂ। Gurjeet Singh Ramana, D5 channel Punjabi, Shri Muktsar Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।